ਪੰਜਾਬ ਤੇ ਇੰਡੀਆ ਦਾ ਸਭ ਤੋਂ ਵੱਡਾ ਬਲੈਕੀਆ ਜਗਦੀਸ਼ ਸਿੰਘ ਭੋਲਾ, ਜਿਹਨੂੰ ਅਰਜਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਹੋਵੇ, ਰੁਸਤਮੇ ਹਿੰਦ ਦਾ ਖਿਤਾਬ ਮਿਲਿਆ ਹੋਵੇ, ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਭਰਤੀ ਕੀਤਾ ਹੋਵੇ, ਕਿਵੇਂ ਇੱਕ ਆਮ ਜਿਹੇ ਘਰ ਦੇ ਵਿੱਚੋਂ ਉੱਠ ਕੇ ਉਹ ਪਹਿਲਾਂ ਰੈਸਲਰ ਬਣਦਾਗਾ, ਉਸ ਤੋਂ ਬਾਅਦ ਅਰਜਨ ਅਵਾਰਡ ਮਿਲਦਾਗਾ ਤੇ ਡੀਐਸਪੀ ਭਰਤੀ ਕੀਤਾ ਜਾਂਦਾਗਾ, ਰੁਸਤਮੇ ਹਿੰਦ ਦਾ ਖਿਤਾਬ ਮਿਲਦਾਗਾ, ਕਿਵੇਂ ਉਹ ਪੰਜਾਬ ਹੀ ਨਹੀਂ ਇੰਡੀਆ ਦਾ ਸਭ ਤੋਂ ਵੱਡਾ ਡਰੱਗ ਲਾਰਡ ਬਣ ਜਾਂਦਾ। ਪੰਜਾਬ ਪੁਲਿਸ ਦੇ ਮੁਤਾਬਿਕ ਸੱਤ ਸੌ ਕਰੋੜ ਦਾ ਬਿਜ਼ਨਸ ਸੈੱਟ ਕਰ ਲਿਆ ਸੀਗਾ ਉਹਨੇ ਡਰੱਗਸ ਦਾ, ਆਪਣੀਆਂ ਲੈਬੋਰਟਰੀਆਂ ਲਾ ਰੱਖੀਆਂ ਸੀਗਾ ਜਿਹਦੇ ਵਿੱਚ ਨਸ਼ਾ ਤਿਆਰ ਹੁੰਦਾ ਸੀਗਾ। ਹੁਣ ਤੁਸੀਂ ਇੱਕ ਗੱਲ ਦੇਖੋ, ਆਪਾਂ ਨੂੰ ਆਮ ਲੋਕ ਨੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਇਹ ਸਿਸਟਮ ਕਿਵੇਂ ਚੱਲਦਾ, ਕਿੱਥੋਂ ਦਾ ਕਿੱਥੇ ਨਹੀਂ, ਆਪਾਂ ਨੂੰ ਤਾਂ ਇਹੀ ਲੱਗਦਾ ਹੈਗਾ ਕਿ ਯਾਰ ਪਾਕਿਸਤਾਨ ਤੋਂ ਆਉਂਦਾ ਗਾ ਨਸ਼ਾ ਤੇ ਬਾਕੀ ਸਾਰੇ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਉਹਨੂੰ ਵਰਤਿਆ ਜਾਂਦਾ ਗਾ। ਪਰ ਜਗਦੀਸ਼ ਸਿੰਘ ਭੋਲੇ ਦੀ ਲੈਬੋਰਟਰੀ ਦੇ ਵਿੱਚ ਜਿਹੜਾ ਨਸ਼ਾ ਤਿਆਰ ਹੁੰਦਾ ਸੀਗਾ, ਉਹ ਤਿਆਰ ਹੋ ਕੇ ਇੰਡੀਆ ਆਪਣੇ ਪਹਿਲਾਂ ਤਾਂ ਸਾਰੇ ਇੰਡੀਆ ਦੇ ਵਿੱਚ ਫੈਲਾਇਆ ਜਾਂਦਾ ਸੀਗਾ, ਉਸ ਤੋਂ ਬਾਅਦ ਕੈਨੇਡਾ, ਅਮਰੀਕਾ, ਯੂਕੇ, ਹਾਲੈਂਡ ਇਹੋ ਜਿਹੀਆਂ ਕੰਟਰੀਜ਼ ਦੇ ਵਿੱਚ ਸਪਲਾਈ ਹੁੰਦਾ ਸੀਗਾ। ਹੁਣ ਤੁਸੀਂ ਇੱਕ ਗੱਲ ਦੇਖੋ, ਹੋਰ ਕੋਈ ਚੀਜ਼ ਜਾਵੇ ਨਾ ਜਾਵੇ, ਪੰਜਾਬ ਦੇ ਵਿੱਚੋਂ ਨਸ਼ਾ ਜ਼ਰੂਰ ਪੰਜਾਬ ਦੇ ਵਿੱਚੋਂ ਇੱਦਾਂ ਬਾਹਰ ਜਾ ਰਹੇ ਸੀ, ਐਕਸਪੋਰਟ ਕਰ ਰਹੇ ਸੀਗੇ। ਤੇ ਜਗਦੀਸ਼ ਸਿੰਘ ਭੋਲੇ ਨੂੰ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਗਾ, ਉਸ ਤੋਂ ਬਾਅਦ ਉਹ ਪੰਜਾਬ ਦੇ ਕੈਬਨਿਟ ਮਿਨਿਸਟਰ ਬਿਕਰਮਜੀਤ ਮਜੀਠੀਆ ਦਾ ਨਾਮ ਲੈ ਲੈਂਦਾ ਗਾ। ਹੁਣ ਇੱਥੇ ਬਿਕਰਮਜੀਤ ਮਜੀਠੀਆ ਦਾ ਨਾਮ ਕਿਉਂ ਲਿਆ ਗਿਆ, ਉਸ ਤੋਂ ਬਾਅਦ ਕੀ ਕਾਰਵਾਈ ਹੋਈ, ਕੀ ਇਨਵੈਸਟੀਗੇਸ਼ਨ ਦੇ ਵਿੱਚ ਬਿਕਰਮਜੀਤ ਮਜੀਠੀਆ ਕੀ ਗਿਲਟੀ ਪਾਇਆ ਗਿਆ ਜਾਂ ਨਹੀਂ, ਆਪਾਂ ਇਸ ਵੀਡੀਓ ਦੇ ਵਿੱਚ ਉਹਦੇ ਬਾਰੇ ਗੱਲ ਕਰਾਂਗੇ। ਅਸਲ ਦੇ ਵਿੱਚ ਸਭ ਤੋਂ ਪਹਿਲਾਂ ਇਹ ਰਾਇਕੇ ਕਲਾਂ ਦੇ ਨਾਲ ਲਿੰਕਡ ਹੈਗਾ ਬਠਿੰਡਾ ਦੇ ਵਿੱਚ। ਪਹਿਲਾਂ ਆਪਣੇ ਮਾਮਾ ਜੀ ਤੋਂ ਜਗਦੀਸ਼ ਸਿੰਘ ਭੋਲੇ ਨੇ ਜਿਹੜੇ ਦਾਅ ਪੇਚ ਸਿੱਖੇ, ਕੁਸ਼ਤੀ ਦੇ ਖੂਨ ਦੇ ਵਿੱਚ ਹੀ ਆਈ ਹੈ ਨਾ, ਤੇ ਉਸ ਤੋਂ ਬਾਅਦ ਲੁਧਿਆਣੇ ਚਲੇ ਗਏ। ਮੇਜਰ ਸਿੰਘ ਜੀ ਦੇ ਅਖਾੜੇ ਦੇ ਵਿੱਚ ਇਹਨਾਂ ਨੇ ਪ੍ਰੈਕਟਿਸ ਕੀਤੀ, ਉੱਥੇ ਦਾਅ ਪੇਚ ਹੋਰ ਸਿੱਖੇ, ਆਪਣੇ ਆਪ ਨੂੰ ਹੋਰ ਨਿਖਾਰਿਆ। ਉਸ ਤੋਂ ਬਾਅਦ ਉੱਨੀ ਸੌ ਇਕਾਨਵੇਂ ਦੇ ਵਿੱਚ ਏਸ਼ੀਅਨ ਗੇਮਸ ਦੇ ਵਿੱਚ ਇਹਨਾਂ ਨੂੰ ਐ ਮੰਨ ਕੇ ਚੱਲੋ ਕਿ ਸਿਲਵਰ ਮੈਡਲ ਮਿਲ ਗਿਆ, ਦੁੱਗ ਨੰਬਰ ਤੇ ਆ ਗਏ। ਉਸ ਤੋਂ ਬਾਅਦ ਰਾਸ਼ਟਰਮੰਡਲ ਗੇਮਸ ਦੇ ਵਿੱਚ ਇਹਨਾਂ ਨੇ ਗੋਲਡ ਮੈਡਲ ਹਾਸਲ ਕੀਤਾ। ਇਸ ਤੋਂ ਬਾਅਦ ਇਹਨਾਂ ਨੂੰ ਅਰਜੁਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ, ਰੁਸਤਮੇ ਹਿੰਦ ਦਾ ਖਿਤਾਬ ਮਿਲਿਆ। ਆਪਣੇ ਆਪ ਦੇ ਵਿੱਚ ਰੁਸਤਮੇ ਹਿੰਦ ਦਾ ਖਿਤਾਬ ਬਹੁਤ ਵੱਡੀ ਚੀਜ਼ ਹੈਗੀ। ਤੇ ਇੱਕ ਗੱਲ ਹੋਰ, ਜਗਦੀਸ਼ ਸਿੰਘ ਭੋਲੇ ਦੇ ਉੱਤੇ ਫਿਲਮਾਂ ਵੀ ਬਣੀਆਂ, ਇੱਕ ਫਿਲਮ ਦੇ ਵਿੱਚ ਵੀ ਆਏ ਸੀ, ਇਹਨਾਂ ਦੇ ਉੱਤੇ ਵੀ ਫਿਲਮਾਂ ਬਣੀਆਂ। ਤੇ ਇਸ ਤੋਂ ਬਾਅਦ ਜਦੋਂ ਇਹਨਾਂ ਨੂੰ ਅਰਜੁਨ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਗਾ ਤੇ ਸਾਰੇ ਕਿਤੇ ਬਹਿ ਜਾ ਬਹਿ ਜਾ ਹੋ ਜਾਂਦੀ ਹੈ, ਜਦੋਂ ਇਹਨਾਂ ਨੂੰ ਗੋਲਡ ਮੈਡਲ ਮਿਲਦਾ ਗਾ, ਇੱਕ ਤਰ੍ਹਾਂ ਦੇ ਇਹ ਸਪੋਰਟਸ ਦੇ ਵਿੱਚ ਸੈਲੀਬ੍ਰਿਟੀ ਬਣ ਗਏ ਸੀਗੇ, ਕਿਉਂਕਿ ਕੁਸ਼ਤੀ ਆ ਜਿਹੜੀ ਉਹ ਪੂਰੇ ਇੰਡੀਆ ਦੇ ਵਿੱਚ ਆ, ਜ਼ਿਆਦਾ ਹਰਿਆਣੇ ਦੇ ਵਿੱਚ ਆ ਤੇ ਪੰਜਾਬ ਦੇ ਵਿੱਚ ਆ, ਤੇ ਖੇਡੀ ਉਂਝ ਪੂਰੀ ਇੰਡੀਆ ਦੇ ਵਿੱਚ ਜਾਂਦੀ ਆ, ਤੇ ਪੂਰੇ ਇੰਡੀਆ ਦੇ ਵਿੱਚ ਚਰਚੇ ਹੋ ਗਏ ਸੀਗੇ ਜਗਦੀਸ਼ ਸਿੰਘ ਭੋਲੇ ਦੇ, ਇੱਕ ਸੈਲੀਬ੍ਰਿਟੀ ਦੇ ਵਾਂਗੂ ਹੋ ਗਿਆ ਸੀਗਾ। ਤੇ ਜਿਵੇਂ ਵਿਰਾਟ ਕੋਹਲੀ ਆ ਕ੍ਰਿਕਟ ਖੇਡਦਾ ਗਾ, ਜਿਹੜੇ ਕ੍ਰਿਕਟ ਦੇ ਚਾਹਣ ਕ੍ਰਿਕਟ ਨੂੰ ਦੇਖਦੇ ਨੇ, ਚਾਹਣ ਵਾਲੇ ਨੇਗੇ, ਉਹਨਾਂ ਵਾਸਤੇ ਵਿਰਾਟ ਕੋਹਲੀ ਬਹੁਤ ਵੱਡੀ ਚੀਜ਼ ਹੈ ਨਾ, ਉਵੇਂ ਹੀ ਜਿਹੜੇ ਕੁਸ਼ਤੀ ਵਾਲੇ ਸੀਗੇ ਉਹਨਾਂ ਵਾਸਤੇ ਜਗਦੀਸ਼ ਸਿੰਘ ਭੋਲਾ ਬਹੁਤ ਵੱਡੀ ਚੀਜ਼ ਸੀਗਾ। ਉਸ ਤੋਂ ਬਾਅਦ ਜਦੋਂ ਇਹ ਡੀਐਸਪੀ ਭਰਤੀ ਹੋ ਜਾਂਦੇ ਨੇਗੇ ਸਰਕਾਰ ਵੱਲੋਂ, ਹੁਣ ਜਿਵੇਂ ਅੱਜ ਕੱਲ੍ਹ ਆਮ ਆਦਮੀ ਪਾਰਟੀ ਸਰਕਾਰ ਆ, ਮੈਂ ਤਾਂ ਮੈਨੂੰ ਤਾਂ ਨਹੀਂ ਲੱਗਦਾ ਕੋਈ ਜੇ ਗੋਲਡ ਮੈਡਲ ਵੀ ਲਿਆ ਹੋਵੇ ਇਹਨਾਂ ਨੂੰ ਕੋਈ ਇਹ ਇੱਦਾਂ ਭਰਤੀ ਕਰਨਗੇ। ਇਹ ਤਾਂ ਪਹਿਲਾਂ ਵਾਲੀ ਕੈਪਟਨ ਤੇ ਬਾਦਲ ਵਰਗੀ ਸੀ ਜਿਹੜੇ ਕਰੀ ਜਾਂਦੇ ਸੀਗੇ। ਇੱਕ ਗੱਲ ਹੋਰ ਹੈਗੀ, ਕਿ ਇਹਨਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਬਾਦਲ ਤੇ ਕਾਂਗਰਸ ਨੂੰ ਚੰਗਾ ਕਹਾਤਾ, ਚਾਹੇ ਜਿੰਨੇ ਮਰਜ਼ੀ ਮਾੜੇ ਸੀ ਬਾਦਲ ਕੇ, ਉਹਨਾਂ ਨੂੰ ਚੰਗਾ ਕਹਿਣ ਲੱਗੇ ਲੋਕ, ਇਹ ਤਾਂ ਉਹਨਾਂ ਤੋਂ ਵੀ ਮਾੜੇ ਹੋ ਗਏ। ਇੰਨੀਆਂ ਗਾਲਾਂ ਬਾਦਲ ਨੂੰ ਨਹੀਂ ਪੈਂਦੀਆਂ ਜਿੰਨੀਆਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਪੈਂਦੀਆਂ ਨੇ ਪਿੰਡਾਂ ਦੇ ਵਿੱਚ। ਚਲੋ ਵੀਡੀਓ ਹੋਰ ਕਿਤੇ ਵਾਗੇ ਜੇ ਆਪਾਂ। ਤੇ ਦੋ ਹਜ਼ਾਰ ਅੱਠ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਸਭ ਤੋਂ ਪਹਿਲਾਂ। ਤੁਸੀਂ ਇਹ ਵੀਡੀਓ ਦੇ ਵਿੱਚ ਇੱਕ ਗੱਲ ਹੋਰ ਦੇਖੋਗੇ ਕਿ ਕੋਰਟ ਦੀ ਜਾਂ ਫਿਰ ਜਿਹੜੇ ਐਨਾਲਾਈਜ਼ਰ ਹੁੰਦੇ ਨੇ, ਇੱਕ ਗਲਤੀ ਕਰਕੇ ਬੰਦੇ ਦੀ ਚਾਹੇ ਗਲਤੀ ਹੋਵੇ, ਕੋਰਟ ਦੇ ਵਿੱਚੋਂ ਛੁੱਟ ਸਕਦਾਗਾ। ਅਸਲ ਦੇ ਵਿੱਚ ਦੋ ਹਜ਼ਾਰ ਅੱਠ ਦੇ ਵਿੱਚ ਮੁੰਬਈ ਦੇ ਵਿੱਚ ਇੱਕ ਪੁਲਿਸ ਦੀ ਜਿਹੜੀ ਮੁੰਬਈ ਦੀ ਨਾਰਕੋਟਿਕਸ ਜਿਹੜੀ ਟੀਮ ਹੋਣੀ ਹੈ ਕਿ ਪੁਲਿਸ ਵਾਲੀ, ਉਹਨਾਂ ਨੂੰ ਸੂਹ ਮਿਲਦੀ ਹੈਗੀ, ਟਿਪ ਮਿਲਦੀ ਹੈਗੀ ਕਿ ਟੋਇਟਾ ਗੱਡੀ ਦੇ ਵਿੱਚ ਇੱਕ ਮਾਲ ਦੇ, ਓਬਰਾਏ ਮਾਲ ਆ ਸ਼ਾਇਦ ਮੁੰਬਈ ਦੇ ਵਿੱਚ, ਉਹਦੇ ਬਾਹਰ ਇੱਕ ਟੋਇਟਾ ਗੱਡੀ ਆਊਗੀ, ਉਹਦੇ ਵਿੱਚ ਨਸ਼ਾ ਗਾ। ਉਹਦੇ ਵਿੱਚ ਸੀਗੀ ਆਪਣੀ ਡੀਐਸਪੀ ਜਗਦੀਸ਼ ਸਿੰਘ ਭੋਲਾ। ਤੇ ਜਦੋਂ ਗੱਡੀ ਦੀ ਤਲਾਸ਼ੀ ਲਈ ਜਾਂਦੀ ਹੈ, ਉਹਨਾਂ ਨੂੰ ਜ਼ਬਤ ਕੀਤਾ ਜਾਂਦਾ ਤੇ ਵਿੱਚੋਂ ਪੱਚੀ ਕਿਲੋ ਡਰੱਗਸ ਮਿਲਦੇ ਨੇਗੇ। ਹੁਣ ਇੱਥੇ ਕੀ ਹੁੰਦਾ, ਜਦੋਂ ਦੋ ਹਜ਼ਾਰ ਅੱਠ ਦੇ ਵਿੱਚ ਗ੍ਰਿਫਤਾਰ ਹੋ ਗਏ, ਉਦੋਂ ਬਾਅਦ ਜ਼ਮਾਨਤ ਦੇ ਉੱਤੇ ਬਾਹਰ ਆ ਗਏ ਤੇ ਇਹਨਾਂ ਦਾ ਕਾਰੋਬਾਰ ਚਲਾਉਂਦੇ ਰਹੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬਰੀ ਹੋ ਗਏ, ਦਸ ਸਾਲ ਤੱਕ ਇਹ ਕੇਸ ਚੱਲਿਆ। ਬਰੀ ਪਤਾ ਕਿਵੇਂ ਹੋਏ? ਅਸਲ ਦੇ ਵਿੱਚ ਜਿਹੜਾ ਡਰੱਗਸ ਹੁੰਦਾਗਾ, ਡਰੱਗਸ ਨੂੰ ਜਿਵੇਂ ਹੁਣ ਕੋਈ ਵੀ ਗੋਲੀਆਂ ਨੇਗੀਆਂ, ਉਹਦਾ ਪਤਾ ਹੈਗਾ, ਪੱਤੇ ਦੇ ਉੱਤੇ ਲਿਖਿਆ ਹੋਊਗਾ ਸਾਰਾ ਕੰਪੋਜੀਸ਼ਨ ਉਹਦਾ, ਸਿੱਧਾ ਪਰਚਾ ਪਾ ਕੇ ਅੰਦਰ ਕਰਦੇ ਨੇ। ਪਰ ਜਿਹੜੇ ਇਹ ਹੁੰਦੇ ਨੇ ਡਰੱਗਸ ਹੁੰਦੇ ਨੇਗੇ, ਖੁੱਲੇ ਹੁੰਦੇ ਨੇਗੇ, ਤਾਂ ਇਹਨਾਂ ਨੂੰ ਐਨਾਲਾਈਜ਼ ਕੀਤਾ ਜਾਂਦਾਗਾ। ਹੁਣ ਜਿਹੜਾ ਕੈਮੀਕਲ ਐਨਾਲਾਈਜ਼ਰ ਸੀਗਾ, ਉਹਨੇ ਅਸਲ ਦੇ ਵਿੱਚ ਦੋ ਟਾਈਪ ਦੇ ਡਰੱਗ ਹੁੰਦੇ ਨੇ, ਇੱਕ ਹੁੰਦਾ ਨਾਰਕੋਟਿਕਸ, ਇੱਕ ਹੁੰਦਾ ਸਾਈਕੋਟ੍ਰੋਪਿਕ, ਸਾਈਕੋਟ੍ਰੋਪਿਕ ਕੁਛ ਇੱਦਾਂ ਦਾ ਹੁੰਦਾ ਗਾ। ਇਹ ਜਿਹੜਾ ਡਰੱਗ ਸੀਗਾ, ਆਈਸ ਸੀਗੀ, ਉਹ ਸਾਈਕੋਟ੍ਰੋਪਿਕ ਸੀਗੀ, ਪਰ ਜਿਹੜਾ ਕੈਮੀਕਲ ਐਨਾਲਾਈਜ਼ਰ ਸੀਗਾ ਉਹਨੇ ਕੀ ਕੀਤਾ, ਨਾਰਕੋਟਿਕਸ ਲਿਖਤਾ। ਸਿਰਫ ਇੱਕ ਗਲਤੀ ਕਰਕੇ, ਕੈਮੀਕਲ ਐਨਾਲਾਈਜ਼ਰ ਦੀ ਇੱਕ ਗਲਤੀ ਕਰਕੇ ਜਗਦੀਸ਼ ਸਿੰਘ ਭੋਲਾ ਬਰੀ ਹੋ ਜਾਂਦਾ, ਬਾ ਇੱਜ਼ਤ ਬਰੀ ਹੋ ਜਾਂਦੇ ਨੇ ਉਹ ਕੇਸ ਦੇ ਵਿੱਚੋਂ। ਗੱਡੀ ਦੇ ਵਿੱਚੋਂ ਮਿਲਿਆ ਸਮਾਨ ਤਾਂ ਵੀ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਂਦੇ ਨੇ, ਕੇਸ ਦੇ ਵਿੱਚੋਂ ਟੋਟਲੀ ਬਰੀ ਹੋ ਜਾਂਦੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਇੱਕ ਐਨ ਆਰ ਆਈ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹਦਾ ਨਾਮ ਸੀਗਾ ਅਨੂਪ ਸਿੰਘ ਕਾਲੋਂ। ਅਨੂਪ ਸਿੰਘ ਕਾਲੋਂ ਦੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਗਾ ਤੇ ਅਨੂਪ ਸਿੰਘ ਕਾਲੋਂ ਦੇ ਪਿਤਾ ਨੂੰ। ਅਸਲ ਦੇ ਵਿੱਚ ਅਨੂਪ ਸਿੰਘ ਕਾਲੋਂ ਦੇ ਫਲੈਟ ਦੇ ਵਿੱਚ ਇਹ ਲਾ ਲਓ ਜਾਂ ਘਰ ਦੇ ਵਿੱਚ ਜਦੋਂ ਆਪਣੀ ਪੁਲਿਸ ਜਾਂਦੀ ਹੈ, ਰੇਡ ਮਾਰਦੀ ਹੈਗੀ ਨਾ, ਤਾਂ ਉੱਥੇ ਪੱਚੀ ਕਿਲੋ ਡਰੱਗ ਮਿਲਦਾ ਗਾ। ਹੁਣ ਜਿਹੜੇ ਡਰੱਗ ਦੀ ਕੀਮਤ ਸੀਗੀ, ਪੁਲਿਸ ਦੇ ਮੁਤਾਬਿਕ ਲਾ ਲਓ ਜਾਂ ਆਨਲਾਈਨ ਇੰਟਰਨੈਟ ਦੇ ਮੁਤਾਬਿਕ ਲਾ ਲਓ, ਇਹਦੀ ਕੀਮਤ ਕਿਤੇ ਦਾ ਦੋ ਸੌ ਕਰੋੜ ਲਿਖਿਆ ਹੋਇਆ ਸੀਗਾ, ਕਿਤੇ ਲਿਖਿਆ ਹੋਇਆ ਸੀਗਾ ਡੇਢ ਸੌ ਕਰੋੜ, ਕਿਤੇ ਸੌ ਕਰੋੜ। ਆਪਾਂ ਸੌ ਕਰੋੜ ਮੰਨ ਕੇ ਚੱਲਦੇ ਹਾਂ ਕਿ ਪੱਚੀ ਕਿਲੋ ਦੀ ਸੌ ਕਰੋੜ ਦੀ ਕੀਮਤ ਸੀ। ਤੇ ਪੰਜਾਹ ਕਿਲੋ ਸੇਮ ਡਰੱਗ ਜਦੋਂ ਪਤਾ ਲੱਗ ਗਿਆ ਵੀ ਪੁਲਿਸ ਨੇ ਰੇਡ ਮਾਰੀ ਹੈ, ਨਾਲੀ ਦੇ ਵਿੱਚ ਬਹਾਤੀ। ਹੁਣ ਇੱਕ ਗੱਲ ਹੋਰ ਦੇਖੋ ਤੁਸੀਂ, ਨਾਲੀ ਦੇ ਵਿੱਚ ਬਹਾਤੀ। ਹੁਣ ਨਾਲੀ ਦੇ ਵਿੱਚ ਜਿਹੜੀ ਬਹਾਈ ਸੀਗੀ ਪੰਜਾਹ ਕਿਲੋ, ਉਹਦੀ ਕੀਮਤ ਕਿੰਨੀ ਹੋ ਗਈ? ਆਪਾਂ ਪਹਿਲਾਂ ਵਾਲੀ ਦੀ ਸੌ ਕਰੋੜ ਮੰਨੀ ਸੀ ਪੱਚੀ ਕਿਲੋ ਦੀ, ਤਾਂ ਦੋ ਸੌ ਕਰੋੜ ਤਾਂ ਉਹਨਾਂ ਨੇ ਨਾਲੀ ਦੇ ਵਿੱਚ ਹੀ ਬਹਾਤਾ ਤੇ ਸੌ ਕਰੋੜ ਫੜੀ ਗਈ। ਮਤਲਬ ਲਗਭਗ ਤਿੰਨ ਸੌ ਕਰੋੜ ਦਾ ਡਰੱਗ ਉਹਨਾਂ ਦੇ ਘਰੇ ਹੀ ਪਿਆ ਸੀਗਾ। ਉਸ ਤੋਂ ਬਾਅਦ ਅਨੂਪ ਸਿੰਘ ਕਾਲੋਂ ਨੇ ਜਦੋਂ ਉਹਨਾਂ ਨੂੰ ਫੜ ਕੇ ਲੈ ਕੇ ਗਏ ਤਾਂ ਆਪਣੀ ਨਬਜ਼ ਕੱਟਣ ਦੀ ਕੋਸ਼ਿਸ਼ ਵੀ ਕੀਤੀ। ਉਸ ਤੋਂ ਬਾਅਦ ਨਾਮ ਆਉਂਦੇ ਨੇ, ਕੜੀ ਨਾ ਕੜੀ ਜੁੜਦੀ ਹੈ, ਜਗਦੀਸ਼ ਸਿੰਘ ਭੋਲੇ ਦਾ ਨਾਮ ਆਉਂਦਾ।
ਸੱਤ ਅੱਠ ਮਹੀਨੇ ਅੰਡਰਗਰਾਉਂਡ ਰਹਿੰਦੇ ਨੇ, ਉਰਾਂ ਪਰਾਂ ਹੋ ਕੇ ਰਹਿੰਦੇ ਨੇ ਵੀ ਪੁਲਿਸ ਗ੍ਰਿਫਤਾਰ ਨਾ ਕਰ ਲਏ। ਦੋ ਹਜ਼ਾਰ ਅੱਠ ਦੇ ਵਿੱਚ ਵੀ ਇਸੇ ਇਹਨਾਂ ਨੂੰ ਸਸਪੈਂਡ ਕਰਤਾ ਸੀਗਾ। ਦੋ ਹਜ਼ਾਰ ਅੱਠ ਦੇ ਵਿੱਚ ਜਦੋਂ ਪਤਾ ਲੱਗਿਆ ਵੀ ਨਸ਼ੇ ਦੇ ਨਾਲ ਫੜੇ ਗਏ ਨੇ, ਸਸਪੈਂਡ ਉਦੋਂ ਕਰਤਾ ਸੀਗਾ। ਇਸ ਤੋਂ ਬਾਅਦ ਜਦੋਂ ਜਗਦੀਸ਼ ਸਿੰਘ ਭੋਲੇ ਦਾ ਨਾਮ ਆਉਂਦਾਗਾ ਤਾਂ ਪੂਰਨ ਤੌਰ ਤੇ ਬਰਖਾਸਤ ਕਰ ਦਿੰਦੇ ਨੇ, ਕਿਉਂਕਿ ਸਸਪੈਂਡਡ ਬੰਦਾ ਤਾਂ ਫਿਰ ਵੀ ਦੁਬਾਰਾ ਬਹਾਲ ਹੋ ਜਾਂਦਾਗਾ, ਜਿਹਨੂੰ ਪੱਕੇ ਤੌਰ ਤੇ ਬਰਖਾਸਤ ਕਰਤਾ ਉਹਦਾ ਕੋਈ ਚਾਂਸ ਨਹੀਂ ਹੁੰਦਾਗਾ, ਪੱਕੇ ਤੌਰ ਤੇ ਬਰਖਾਸਤ ਕਰ ਦਿੰਦੇ ਨੇਗੇ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹ ਅਕਾਲੀ ਦਲ ਦੀ ਸਰਕਾਰ ਸੀ, ਤਾਂ ਬਿਕਰਮਜੀਤ ਮਜੀਠੀਆ ਦਾ ਨਾਮ ਲੈ ਲੈਂਦਾ ਗਾ। ਹੁਣ ਉਸ ਟਾਈਮ ਤੇ ਜਿਹੜੇ ਉਪ ਮੁੱਖ ਮੰਤਰੀ ਸੀ ਸੁਖਬੀਰ ਸਿੰਘ ਬਾਦਲ, ਤਾਂ ਸੁਖਬੀਰ ਸਿੰਘ ਬਾਦਲ ਜੀ ਦਾ ਕਹਿਣਾ ਸੀਗਾ ਵੀ ਜੇ ਕੋਈ ਬੰਦਾ ਫੜ ਲਿਆ ਪੁਲਿਸ ਨੇ, ਹੁਣ ਜਿਹੜੇ ਬੰਦੇ ਨੇ ਪੁਲਿਸ ਨੂੰ ਜਿਹੜੇ ਬੰਦੇ ਨੇ ਫੜਿਆ ਹੈਗਾ, ਜਿਹੜਾ ਪੁਲਿਸ ਵਾਲਾ ਸੀਗਾ, ਉਹਦਾ ਨਾਮ ਲੈ ਦੇ, ਕੀ ਫਿਰ ਉਹ ਅਪਰਾਧੀ ਹੋਇਆ? ਵੀ ਤੇ ਵੈਸੇ ਹੀ ਨਾਮ ਲਿਆ ਜਾ ਰਿਹਾ ਹੈਗਾ, ਵੀ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਬਿਕਰਮਜੀਤ ਮਜੀਠੀਆ ਦਾ ਕਹਿਣਾ ਸੀਗਾ ਵੀ ਜੇ ਮੇਰਾ ਇੱਕ ਵੀ ਲਿੰਕਡ ਨਸ਼ੇ ਦੇ ਤਸਕਰੀ ਦੇ ਵਿੱਚ ਆਉਂਦਾਗਾ, ਮੈਨੂੰ ਫਾਂਸੀ ਚੜਾ ਦਿਓ। ਪਰ ਜਗਦੀਸ਼ ਸਿੰਘ ਭੋਲਾ ਕਹਿਣਾ ਸੀਗਾ ਕਿੰਗ ਪਿੰਨ ਨੇ ਇਹ, ਵੀ ਬਿਕਰਮਜੀਤ ਮਜੀਠੀਆ ਕਿੰਗ ਪਿੰਨ ਮੇਨ ਇਹੀ ਹੈਗਾ। ਤੇ ਇਹਨਾਂ ਨੇ ਜਗਦੀਸ਼ ਸਿੰਘ ਭੋਲੇ ਨੇ ਹਿਮਾਚਲ ਦੇ ਵਿੱਚ ਲੈਬੋਰਟਰੀ ਲਾਈਆਂ ਹੋਈਆਂ ਸੀਗਾ, ਜ਼ੀਰਕਪੁਰ ਦੇ ਵਿੱਚ, ਰਾਜਪੁਰਾ ਦੇ ਵਿੱਚ ਛੋਟੇ ਛੋਟੇ ਲੈਬੋਰਟਰੀ ਜਿਹਦੇ ਵਿੱਚ ਡਰੱਗਸ ਤਿਆਰ ਹੁੰਦੇ ਸੀਗੇ। ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਨੂੰ ਫੜਿਆ ਜਾਂਦਾ, ਕੇਸ ਚੱਲਦਾਗਾ। ਮੇਰੇ ਖਿਆਲ 'ਚ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈਗੀ ਤੇ ਇਹਨਾਂ ਦੀ ਵਾਈਫ ਨੂੰ ਵੀ ਅਰੈਸਟ ਕੀਤਾ ਸੀਗਾ। ਵਾਈਫ ਦੇ ਉੱਤੇ ਮਨੀ ਲਾਂਡਰਿੰਗ ਦਾ ਕੇਸ ਚੱਲਦਾ ਸੀਗਾ, ਮਤਲਬ ਪੈਸੇ ਉਰਾਂ ਪਰਾਂ ਬਲੈਕ ਮਨੀ ਸੀ, ਉਹਨੂੰ ਵਾਈਟ ਕਰਨਾ ਸੀਗਾ, ਉਹਨੂੰ ਕਿਵੇਂ ਨਾ ਕਿਵੇਂ ਜਦੋਂ ਵਾਈਟ ਕਰਦੇ ਨੇ ਤਾਂ ਉਹ ਫੜੇ ਗਏ, ਮਨੀ ਲਾਂਡਰਿੰਗ ਦੇ ਵਿੱਚ ਉਹਨਾਂ ਦਾ ਨਾਮ ਆ ਗਿਆ। ਹੋ ਸਕਦਾ ਉਹਨਾਂ ਦਾ ਕੋਈ ਕਸੂਰ ਹੋ ਵੀ ਨਾ ਗੁਰਪ੍ਰੀਤ ਕੌਰ ਜੀ ਦਾ। ਜਗਦੀਸ਼ ਸਿੰਘ ਭੋਲੇ ਨੇ ਉਹਨਾਂ ਦੇ ਨਾਮ ਦੇ ਉੱਤੇ ਵੀ ਪੈਸਾ, ਹੁਣ ਸਾਰਾ ਆਪਦੇ ਨਾਮ ਦੇ ਉੱਤੇ ਪੈਸਾ ਕਰੀ ਜਾਣਗੇ ਤਾਂ ਜ਼ਿਆਦਾ ਹੋ ਜਾਊਗਾ, ਤਾਂ ਉਹਨਾਂ ਦੇ ਨਾਮ ਦੇ ਉੱਤੇ ਕਰਨ ਵਾਸਤੇ ਉਹਨਾਂ ਨੂੰ ਵੀ ਵਿੱਚ ਹੀ ਘੜੀਸੇ ਗਏ, ਉਹ ਵੀ ਫੜੇ ਗਏ। ਇਸ ਵਾਰ ਜਗਦੀਸ਼ ਸਿੰਘ ਭੋਲੇ ਨੂੰ ਇੱਕੀ ਮਈ, ਸ਼ਾਇਦ ਇੱਕੀ ਮਈ ਨੂੰ ਜ਼ਮਾਨਤ, ਉਹ ਸੌਰੀ ਜ਼ਮਾਨਤ ਮਿਲ ਜਾਂਦੀ ਹੈ, ਬੇਲ ਦੇ ਉੱਤੇ ਬਾਹਰ ਆਉਂਦੇ ਨੇਗੇ। ਹੁਣ ਬੇਲ ਦੀਆਂ ਸ਼ਰਤਾਂ ਕੀ ਸੀਗੀਆਂ? ਬੇ ਐਂ ਮੰਨ ਕੇ ਚੱਲੋ ਕਿ ਇੱਕੀ ਜੂਨ ਨੂੰ ਇਹਨਾਂ ਨੂੰ, ਉਹ ਸੌਰੀ ਇੱਕੀ ਮਈ ਨੂੰ ਕਹਿ ਦਿੱਤਾ ਜਾਂਦਾ ਕਿ ਇਹਨਾਂ ਨੂੰ ਜ਼ਮਾਨਤ ਮਿਲ ਗਈ, ਕਰਦੇ ਕਰਾਉਂਦੇ ਇਹ ਜੂਨ ਦੇ ਵਿੱਚ ਇਹਨਾਂ ਨੂੰ ਛੱਡਿਆ ਜਾਂਦਾ ਗਾ ਤੇ ਚੁੱਪ ਚਪੀਤੇ ਛੱਡਿਆ ਜਾਂਦਾ ਗਾ। ਤੇ ਜਗਦੀਸ਼ ਸਿੰਘ ਭੋਲੇ ਨੂੰ ਸ਼ਰਤਾਂ ਕਿਹੜੀਆਂ ਸੀ ਜਿਹੜੀ ਬੇਲ ਮਿਲੀ ਸੀ? ਇੱਕ ਤਾਂ ਪੰਜ ਲੱਖ ਰੁਪਏ ਦੇ ਬੌਂਡ ਇਹਨਾਂ ਨੇ ਦਿੱਤੇ ਸੀਗੇ ਤੇ ਹਰੇਕ ਮਹੀਨੇ ਜਿੰਨੇ ਟਾਈਮ ਦੀ ਜ਼ਮਾਨਤ ਮਿਲੀ ਹੋਈ ਆ ਹਰੇਕ ਮਹੀਨੇ ਜਾ ਕੇ ਸਾਈਨ ਕਰਨੇ ਨੇਗੇ ਥਾਣੇ ਦੇ ਵਿੱਚ, ਜਿਹੜਾ ਉਹਨਾਂ ਨੂੰ ਥਾਣਾ ਪੈਂਦਾ ਹੋਊਗਾ। ਤੇ ਹੋਰ ਵੀ ਕਈ ਸ਼ਰਤਾਂ ਸੀਗੀਆਂ, ਉਹ ਸ਼ਰਤਾਂ ਕਰਕੇ ਇਹਨਾਂ ਨੂੰ ਛੱਡਿਆ ਜਾਂਦਾ ਗਾ। ਹੁਣ ਜਿਹੜਾ ਵੀ ਮੈਂ Video ਦੇ ਵਿੱਚ ਗੱਲਾਂ ਕੀਤੀਆਂ ਨੇ ਸਾਰੀਆਂ ਪੁਲਿਸ ਦੀ, ਜਾਂ ਤਾਂ ਫਿਰ ਪੁਲਿਸ ਨੇ ਆਨਲਾਈਨ ਪਈਆਂ ਨੇ ਉਹਨਾਂ ਤੋਂ ਜਾਂ ਫਿਰ ਵਿਕੀਪੀਡੀਆ ਤੋਂ ਲੈ ਕੇ ਮੈਂ ਗੱਲਾਂ ਕੀਤੀਆਂ ਨੇ, ਕੋਈ ਵੀ ਗੱਲ ਮੇਰੇ ਕੋਲੋਂ ਨਹੀਂ ਹੈਗੀ। ਉਹਨਾਂ ਨੂੰ ਦੋਸ਼ੀ ਠਹਿਰਾਉਣਾ ਕੋਰਟ ਦਾ ਕੰਮ ਆ, ਮੇਰਾ ਕੰਮ ਨਹੀਂ ਹੈਗਾ। ਮੇਰਾ ਕੰਮ ਆ ਜਸਟ ਉਹਨਾਂ ਦੀ ਤੁਹਾਨੂੰ ਸਟੋਰੀ ਦੱਸਣਾ।